ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਜੀ ਹਾਂ, ਕਾਰੋਬਾਰੀ ਸ਼ਹਿਰ ਦੇ ਵਿੱਚੋਂ ਇੱਕ ਵਾਰੀ ਫੇਰ ਬੋਗਸ ਬਿਲਿੰਗ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਬੋਗਸ ਬਿਲਿੰਗ ਦੇ ਥਰੂ ਵੱਡੀ ਟੈਕਸ ਚੋਰੀ ਦੇ ਖੁਲਾਸੇ ਕੀਤੇ ਗਏ ਨੇ ਔਰ ਇਹ ਟੈਕਸ ਚੋਰੀ ਦੇ ਖੁਲਾਸੇ ਕਿਸੇ ਹੋਰ ਵੱਲੋਂ ਨਹੀਂ, ਬਲਕਿ ਪੰਜਾਬ ਜੀਐਸਟੀ, ਜਿਹੜਾ ਪੰਜਾਬ ਜੀਐਸਟੀ ਡਿਪਾਰਟਮੈਂਟ ਵੱਲੋਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਕਰੋੜਾਂ ਰੁਪਏ ਦੀ ਟੈਕਸ ਚੋਰੀ ਬੋਗਸ ਬਿਲਿੰਗ ਦੇ ਥਰੂ ਜਦੋਂ ਇਹ ਖੁਲਾਸਾ ਕੀਤਾ ਗਿਆ ਹੈ ਜੀਐਸਟੀ ਵਿਭਾਗ ਵੱਲੋਂ, ਤਾਂ ਇਸ ਨੂੰ ਦੇਖ ਕੇ ਜਿਹੜੇ ਮੰਤਰੀ ਹੈ, ਫਾਈਨਾਂਸ ਮੰਤਰੀ ਪੰਜਾਬ ਦੇ ਐਫਐਮ ਜਿਹੜੇ ਹੈਗੇ ਹਰਪਾਲ ਚੀਮਾ, ਉਹ ਵੀ ਸਖਤ ਐਕਸ਼ਨ ਦੇ ਵਿੱਚ ਆ ਗਏ ਔਰ ਉਹਨਾਂ ਨੇ ਇੱਕ ਬੜੀ ਹੀ ਸਖਤ ਹਿਦਾਇਤਾਂ ਦਿੱਤੀਆਂ ਗਈਆਂ ਨੇ। ਹਰਪਾਲ ਚੀਮਾ ਉਹਨਾਂ ਵੱਲੋਂ, ਮੰਤਰੀ ਵੱਲੋਂ ਕਿਹਾ ਗਿਆ ਹੈ ਕਿ ਸਿੱਧੇ ਸਿੱਧੇ ਬਿਜ਼ਨਸ ਨੂੰ, ਕਾਰੋਬਾਰੀਆਂ ਨੂੰ ਸਿੱਧੇ ਤਰੀਕੇ ਦੇ ਨਾਲ ਵਾਰਨਿੰਗ ਦਿੱਤੀ ਗਈ ਹੈ, ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਵੀ ਟੈਕਸ ਚੋਰੀ ਕਰ ਰਹੇ ਨੇ, ਉਹ ਜਿਹੜੇ ਹੈਗੇ ਆ ਸਾਵਧਾਨ ਹੋ ਜਾਣ, ਉਹ ਬਖਸ਼ੇ ਨਹੀਂ ਜਾਣਗੇ। ਡਿਪਾਰਟਮੈਂਟ ਨੂੰ ਵੀ ਸਿੱਧੇ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜੇ ਲੋਕ ਟੈਕਸ ਚੋਰੀ ਦੇ ਵਿੱਚ ਫੜੇ ਜਾ ਰਹੇ ਨੇ, ਉਹਨਾਂ ਤੇ ਸਿੱਧੇ ਤੌਰ ਤੇ ਬਣਦੀ ਸਖਤ ਕਾਰਵਾਈ ਕੀਤੀ ਜਾਏ। ਜੋ ਵੀ ਟੈਕਸ ਵੱਲੋਂ, ਟੈਕਸ ਡਿਪਾਰਟਮੈਂਟ ਵੱਲੋਂ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਏ। ਦੱਸ ਦਈਏ ਕਿ ਅੱਜ ਪੰਜਾਬ ਜੀਐਸਟੀ ਡਿਪਾਰਟਮੈਂਟ ਵੱਲੋਂ ਲੁਧਿਆਣਾ ਦੀ ਮੋਂਗਾ ਬ੍ਰਦਰਜ਼ ਦੇ ਯੂਨਿਟ 2, ਜਿਹੜਾ ਕਿ ਬੁੱਢੇਵਾਲ ਰੋਡ ਤੇ ਹੈ, ਉੱਥੇ ਜਿਹੜੀ ਇੱਕ ਇਨਸਪੈਕਸ਼ਨ ਕੀਤੀ ਗਈ, ਸਾਰੀ ਜਾਂਚ ਕੀਤੀ ਗਈ ਔਰ ਉਹਦੇ ਵਿੱਚ ਜਦੋਂ ਟੈਕਸ ਚੋਰੀ ਪਾਈ ਗਈ ਤਾਂ ਦੋਨੋਂ ਮਾਲਕਾਂ ਨੂੰ, ਜੀ ਹਾਂ, ਫਰਮ ਦੇ ਦੋਨੋਂ ਪਾਰਟਨਰਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ, ਹਿਰਾਸਤ 'ਚ ਲੈ ਲਿੱਤਾ ਗਿਆ। ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਜਿਹੜੇ ਦੋ ਮਾਲਕਾਂ ਨੂੰ ਹਿਰਾਸਤ 'ਚ ਲਿੱਤਾ, ਉਹਨਾਂ ਦਾ ਨਾਮ ਪਵਨ ਦੁਆ ਔਰ ਰੋਹਿਤ ਗੁਪਤਾ ਹੈਗਾ। ਸੋ ਦੋਨਾਂ ਨੂੰ ਹਿਰਾਸਤ 'ਚ ਲੈ ਕੇ ਜੱਜ ਦੇ, ਜੁਡੀਸ਼ਰੀ ਦੇ ਅੱਗੇ ਪੇਸ਼ ਕਰ ਦਿੱਤਾ ਗਿਆ। ਦੱਸ ਦਈਏ ਕਿ ਕਰੋੜਾਂ ਰੁਪਏ ਦੀ, ਲਗਭਗ ਦੱਸਿਆ ਜਾ ਰਿਹਾ ਹੈ 40 ਤੋਂ 50 ਕਰੋੜ ਰੁਪਏ ਦੀ ਟੈਕਸ ਚੋਰੀ ਹੋਣ ਦੇ ਅੰਦੇਸ਼ੇ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਕੁੱਲ ਮਿਲਾ ਕੇ ਮੋਂਗਾ ਬ੍ਰਦਰਜ਼ ਵੱਲੋਂ, ਜੋ ਯੂਨਿਟ 2 ਵੱਲੋਂ ਪਿਛਲੇ 2 ਸਾਲਾਂ 'ਚ 163 ਕਰੋੜ ਰੁਪਏ ਦੀ ਬੋਗਸ ਬਿਲਿੰਗ ਕੀਤੀ ਹੈ। ਇਹ ਸਰਕਾਰ ਵੱਲੋਂ ਆਫੀਸ਼ੀਅਲੀ ਆਂਕੜੇ ਜਿਹੜੇ ਹੈ ਇਹ ਰਿਲੀਜ਼ ਕੀਤੇ ਗਏ ਹੈ, ਕੋਈ ਅਸੀਂ ਆਪਣੇ ਵੱਲੋਂ ਨਹੀਂ ਦੱਸ ਰਹੇ। ਸਰਕਾਰੀ ਪ੍ਰੈਸ ਨੋਟ ਨੂੰ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਆਂਕੜੇ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਬ ਜੀਐਸਟੀ ਦੀ ਸਪੈਸ਼ਲ ਇਨਵੈਸਟੀਗੇਸ਼ਨ ਜਿਹੜੀ ਇੱਕ ਐਂਡ ਪ੍ਰੀਵੈਂਸ਼ਨ ਜਿਹੜੇ ਇੱਕ ਯੂਨਿਟ ਹੈਗਾ, ਉਹਨਾਂ ਵੱਲੋਂ ਜਿਹੜਾ ਇਹ ਪੂਰੀ ਕਾਰਵਾਈ ਅੰਜਾਮ ਦਿੱਤਾ ਗਿਆ ਹੈ। ਡਾਇਰੈਕਟਰ ਹੈਗੇ ਇਹਦੇ ਜਸਕਰਨ ਸਿੰਘ ਬਰਾੜ, ਉਹਨਾਂ ਦੀ ਅਗਵਾਈ ਹੇਠ ਟੀਮ ਵੱਲੋਂ ਜਿਹੜਾ ਸਵੇਰੇ ਸਾਝਰੇ ਤੋਂ ਹੀ ਅੱਜ ਇਹ ਜਿਹੜਾ ਪੂਰੇ ਮੋਂਗਾ ਬ੍ਰਦਰਸ ਦੇ ਯੂਨਿਟ 2 ਬੁੱਢੇਵਾਲ ਰੋਡ ਤੇ ਜਿਹੜਾ ਜਾਂਚ ਕੀਤੀ ਗਈ। ਜਾਂਚ ਦੇ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਚੈੱਕ ਕੀਤੀਆਂ ਗਈਆਂ ਤਾਂ ਜਿਹੜਾ ਸਾਹਮਣੇ ਆਂਦਾ ਹੈ ਕਿ 60 ਫਰਮਾਂ ਤੋਂ ਇਹਨਾਂ ਵੱਲੋਂ, 60 ਫਰਮਾਂ ਦੀ ਇਨਵੋਲਵਮੈਂਟ ਨਾਲ ਜਿਹੜੀ ਹੈ ਇਹ ਪੂਰੀ ਬਿਲਿੰਗ ਨੂੰ ਅੰਜਾਮ ਦਿੱਤਾ ਗਿਆ ਹੈ। ਵਿਭਾਗ ਵੱਲੋਂ ਇਹ ਵੀ ਜਿਹੜੇ ਖੁਲਾਸੇ ਕੀਤੇ ਗਏ ਨੇ ਕਿ ਜਿਹੜੀ ਇਹ 60 ਫਰਮਾਂ ਨੇ, ਇਹ 60 ਫਰਮਾਂ ਦੇ ਥਰੂ ਕੁੱਲ 1270 ਕਰੋੜ ਰੁਪਏ ਦੀ ਜਿਹੜੀ ਬਿਲਿੰਗ ਨੂੰ ਅੰਜਾਮ ਦਿੱਤਾ ਗਿਆ, ਬੋਗਸ ਬਿਲਿੰਗ ਨੂੰ। ਔਰ ਇਹ ਵੀ ਦੱਸਿਆ ਜਾ ਰਿਹਾ ਵਿਭਾਗ ਵੱਲੋਂ ਕਿ ਜਿਹੜੀਆਂ ਇਹ ਉਹ 60 ਫਰਮਾਂ ਨੇ ਜਿਨ੍ਹਾਂ ਤੇ ਵੀ ਅੱਗੇ ਜਾਂਚ ਹੋਏਗੀ ਔਰ ਇਹਨਾਂ ਦੇ ਵੀ ਪ੍ਰੋਪਰ ਖੁਲਾਸੇ ਹੋਣਗੇ, ਕਈ ਹੋਰ ਵੱਡੇ ਨਾਮ ਸਾਹਮਣੇ ਆ ਸਕਦੇ ਇਸ ਪੂਰੇ ਮਾਮਲੇ ਦੇ ਵਿੱਚ। ਇਹ ਵੀ ਦੱਸਿਆ ਜਾ ਰਿਹਾ ਕਿ ਵੱਡੇ ਇਨਪੁਟ ਟੈਕਸ ਦੇ ਜਿਹੜੀ ਹੈ ਉਹ ਖੜੇ ਕੀਤੇ ਗਏ ਨੇ ਬੋਗਸ, ਜਿਹਦੇ ਥਰੂ ਵੱਡੇ ਟੈਕਸ ਚੋਰੀ ਹੈਗੀ ਹੈ। ਇਹ ਵੀ ਦੱਸਿਆ ਜਾ ਰਿਹਾ, ਵਿਭਾਗ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਇਹ ਉਹ ਫਰਮਾਂ ਨੇ 60 ਜਿਹੜੀਆਂ ਕਿ ਜਿਨ੍ਹਾਂ ਤੋਂ ਪਰਚੇਜ਼ ਕੀਤੇ ਗਏ, ਜਿਹੜੇ ਕਿ ਜਾਂ ਤਾਂ ਉਹ ਸਸਪੈਂਡ ਕੀਤੀਆਂ ਗਈਆਂ, ਕੈਂਸਲ ਕੀਤੀਆਂ ਗਈਆਂ, ਜਾਂ ਇਹ ਜਿਹੜੀ ਹੈਗੇ ਹੈ ਇਹਨਾਂ ਵੱਲੋਂ ਜਿਹੜੀ ਪਰਚੇਜ਼ਸ ਹੈਗੀਆਂ ਉਹ ਸਾਰੀ ਸ਼ੱਕਾਂ ਦੇ ਅਦਾਲਤ ਦੇ ਵਿੱਚ ਹੈ, ਕਿਸੇ ਦੇ ਮਤਲਬ ਕਿਤੇ ਵੀ ਪ੍ਰੂਫ ਨਹੀਂ ਮਿਲ ਰਹੇ ਉਹਨਾਂ ਦੇ ਸਹੀ ਹੋਣ ਦੇ। ਸੋ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਜਿਹੜਾ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ GST act 2017 ਦੇ ਸੈਕਸ਼ਨ 67 ਦੇ ਹੇਠ ਜਿਹੜਾ ਇਹ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਔਰ ਜਦੋਂ ਐਡੀ ਵੱਡੀ ਟੈਕਸ ਚੋਰੀ ਦਾ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਹਰਪਾਲ ਚੀਮਾ ਹੋਣੀ, ਜਿਹੜੇ ਕਿ ਮੰਤਰੀ ਨੇ ਪੰਜਾਬ ਦੇ, ਫਾਈਨਾਂਸ ਵਿੱਤ ਮੰਤਰੀ ਨੇ, ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਸਿੱਧੇ ਸਿੱਧੇ ਤੌਰ ਤੇ ਇੰਡਸਟਰੀ ਟ੍ਰੇਡ ਨੂੰ ਵਾਰਨਿੰਗ ਦਿੱਤੀ ਹੈ ਕਿ ਜੇ ਕਰਦੇ ਨੇ ਉਹ ਟੈਕਸ ਚੋਰੀ ਨਹੀਂ, ਸਖਤ ਨਿਰਦੇਸ਼ ਦਿੱਤੇ ਗਏ ਨੇ। ਵਿਭਾਗ ਵੱਲੋਂ ਵੀ ਸਾਰੇ ਬਿਜ਼ਨਸ ਨੂੰ, ਕਾਰੋਬਾਰੀਆਂ ਨੂੰ ਜਿਹੜਾ ਹੈਗਾ ਵਿਭਾਗ ਦੀ ਮਦਦ ਕਰਨ ਤੇ ਸਹੀ ਆਪਣਾ ਬਣਦਾ ਟੈਕਸ ਜਮ੍ਹਾਂ ਕਰਾਉਣ ਦੇ ਲਈ ਅਪੀਲ ਕੀਤੀ ਗਈ ਹੈ। ਵਾਰਨਿੰਗ ਵੀ ਦਿੱਤੀ ਗਈ ਹੈ ਕਿ ਜੇ ਟੈਕਸ ਦੇ ਵਿੱਚ ਹੇਰ-ਫੇਰ ਫੜੇ ਜਾਣਗੇ ਤਾਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਲਾਅ ਦੇ ਹਿਸਾਬ ਨਾਲ ਤੇ ਬਖਸ਼ੇ ਨਹੀਂ ਜਾਣਗੇ। ਸੋ ਇਸ ਮਾਮਲੇ ਦੇ ਵਿੱਚ ਕੁੱਲ ਹੈਰਾਨੀਜਨਕ ਖੁਲਾਸੇ ਹੋਏ ਨੇ ਕਿ 163 ਕਰੋੜ ਦੀ ਬੋਗਸ ਬਿਲਿੰਗ ਸਿਰਫ ਮੋਂਗਾ ਜਿਹੜੇ ਬ੍ਰਦਰਜ਼ ਯੂਨਿਟ 2 budhewal ਰੋਡ ਲੁਧਿਆਣਾ ਤੋਂ ਕੀਤੀ ਗਈ ਹੈ ਔਰ 60 ਫਰਮਾਂ ਦੀ ਇਨਵੋਲਵਮੈਂਟ ਨਾਲ ਟੋਟਲ 1270 ਕਰੋੜ ਰੁਪਏ ਦੀ, ਜੀ ਹਾਂ, ਕੋਈ ਛੋਟੀ ਮੋਟੀ ਅਮਾਉਂਟ ਨਹੀਂ ਹੁੰਦੀ, ਐਂ ਲੱਗਦਾ ਕਿ 1000 1200 ਕਰੋੜ ਦੀ ਕੋਈ ਵੈਲਿਊ ਹੀ ਨਹੀਂ ਰਹੀ। ਸੋ 1270 ਕਰੋੜ ਦੀ ਬੋਗਸ ਬਿਲਿੰਗ ਕਰਕੇ ਵੱਡਾ ਇਨਪੁਟ ਟੈਕਸ ਕ੍ਰੈਡਿਟ ਜਿਹੜਾ ਖੜਾ ਕੀਤਾ ਗਿਆ ਬੋਗਸ, ਔਰ ਸਾਰੇ ਮਾਮਲੇ ਦੀ ਜਾਂਚ ਜਿਹੜੀ ਹੈ ਪੰਜਾਬ GST wing ਦੇ ਸੀਪੂ, ਜੀ ਹਾਂ, ਸਪੈਸ਼ਲ ਇਨਵੈਸਟੀਗੇਸ਼ਨ ਪ੍ਰੀਵੈਂਸ਼ਨ ਜਿਹੜਾ ਇੱਕ ਯੂਨਿਟ ਹੈ, ਟੀਮ ਹੈਗੀ ਹੈ, ਉਹਦੇ ਵੱਲੋਂ ਕੀਤੀ ਗਈ ਹੈ। ਜਿਹੜੇ ਡਾਇਰੈਕਟਰ ਨੇ ਜਸਕਰਨ ਸਿੰਘ ਤੇਜਾ, ਉਹਨਾਂ ਦੇ ਲੀਡਰਸ਼ਿਪ ਦੇ ਵਿੱਚ ਇਹ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਪੰਜਾਬ ਜਿਹੜਾ GST team ਦੀ ਹੈ, ਸਪੈਸ਼ਲ ਵਿੰਗ ਹੈਗਾ, ਸਪੈਸ਼ਲ ਇਨਵੈਸਟੀਗੇਸ਼ਨ ਐਂਡ ਪ੍ਰੀਵੈਂਸ਼ਨ ਜਿਹੜਾ ਇਹ ਵਿੰਗ ਹੈ, ਯੂਨਿਟ ਟੀਮ ਜਿਹੜੀ ਹੈਗੀ ਹੈ, ਉਹਨਾਂ ਵੱਲੋਂ ਇਸ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਗੱਲਬਾਤ ਇਹ ਹੈ ਕਿ ਇਹ ਕਾਰਵਾਈ ਏਡੀ ਗੋਪਨੀ ਤਰੀਕੇ ਨਾਲ ਸੀ ਕਿ ਜਦੋਂ ਇਸ ਖਬਰ ਦਾ ਖੁਲਾਸਾ ਹੁੰਦਾ ਹੈ, ਜਦੋਂ ਇਸ ਖਬਰ ਮੀਡੀਆ ਦੇ ਵਿੱਚ ਫੈਲਦੀ ਹੈਗੀ ਹੈ, ਇਹ ਖਬਰ ਪਬਲਿਕਲੀ ਜਨਹਿਤ ਜਿਹੜੀ ਉਜਾਗਰ ਕੀਤੀ ਜਾਂਦੀ ਹੈ, ਤਾਂ ਉਦੋਂ ਬਹੁਤ ਸਾਰੇ ਖੁਦ ਪੰਜਾਬ GST department ਦੇ ਅਧਿਕਾਰੀ ਵੀ ਹੈਰਾਨ ਰਹਿ ਗਏ। ਉਹਨਾਂ ਨੂੰ ਵੀ ਇਸ ਬਾਰੇ ਨਹੀਂ ਪਤਾ ਸੀ ਕਿ ਇਹ ਐਦਾਂ ਦੀ ਕੋਈ ਕਾਰਵਾਈ ਹੋਈ ਹੈ ਜਾਂ ਐਦਾਂ ਦੇ ਇੰਨੇ ਸੀਕ੍ਰੇਟ ਤਰੀਕੇ ਨਾਲ ਮਿਸ਼ਨ ਨੂੰ ਪੂਰੇ ਨੂੰ ਹੈਂਡਲ ਕੀਤਾ ਗਿਆ ਸੀਗਾ। ਸੋ ਕੁੱਲ ਮਿਲਾ ਕੇ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਲੱਗ ਰਿਹਾ ਕਿ ਜਿਹੜੇ 60 ਬੋਗਸ ਬਿਲਿੰਗ ਫਰਮਾਂ ਦੇ ਥਰੂ ਇਹ ਬਿਲਿੰਗ ਨੂੰ, ਪੂਰੇ ਸਕੈਂਡਲ ਨੂੰ, ਸਕੈਮ ਨੂੰ ਅੰਜਾਮ ਦਿੱਤਾ ਗਿਆ, ਇਹਦੇ ਵਿੱਚ ਕੁਝ ਲਗਭਗ ਦੋ ਤੋਂ ਤਿੰਨ ਹੋਰ ਵੱਡੇ ਨਾਮਾਂ ਦੇ ਖੁਲਾਸੇ ਹੋ ਸਕਦੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ, ਕਿਉਂਕਿ ਏਡੇ ਵੱਡੇ ਸਕੈਂਡਲ ਨੂੰ ਕੋਈ ਇੱਕ ਬੰਦਾ ਜਾਂ ਦੋ ਬੰਦੇ ਅੰਜਾਮ ਨਹੀਂ ਦਿੱਤੇ। ਇਹਦੇ ਵਿੱਚ ਬਹੁਤ ਸਾਰੇ ਲੋਕ ਤੇ ਕੌਣ-ਕੌਣ ਸ਼ਾਮਿਲ ਹੈ, ਸਾਰੇ ਦੇ ਪ੍ਰੂਫ ਜਿਹੜੇ ਹੈਗੇ ਆ ਉਹ ਸਾਹਮਣੇ ਆ ਰਹੇ ਨੇ। ਕਿਸੇ ਵੀ ਵੇਲੇ ਦੋ ਹੋਰ ਵੱਡੀਆਂ ਕੰਪਨੀਆਂ ਦੇ ਜਾਂ ਦੋ ਹੋਰ ਵੱਡੇ ਨਾਮ, ਹੈਰਾਨੀਜਨਕ ਨਾਮ ਸਾਡੇ ਤੁਹਾਡੇ ਸਾਹਮਣੇ ਆ ਸਕਦੇ। ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਟੈਕਸ ਚੋਰੀ ਨੂੰ ਲੈ ਕੇ ਪੰਜਾਬ GST ਦੀ ਸਿਪੂ ਟੀਮ ਵੱਲੋਂ ਜਿਹੜਾ ਇੱਕ ਖੁਲਾਸਾ ਕੀਤਾ ਗਿਆ। ਮੰਤਰੀ ਹਰਪਾਲ ਚੀਮਾ ਇੱਕਦਮ ਹਰਕਤ ਚ ਆ ਗਏ ਨੇ, ਸਿੱਧੇ ਸਿੱਧੇ ਤੌਰ ਤੇ ਕਾਰੋਬਾਰੀਆਂ ਨੂੰ ਜਿਹੜਾ ਵਾਰਨਿੰਗ ਦੇ ਦਿੱਤੀ ਗਈ ਹੈ।